प्यारे पंजाब ਦੇ ਵਾਸੀਓ ਮੈਂ ਅੱਜ ਪੰਜਾਬ ਤੋਂ ਬਾਹਰ ਇੱਕ ਪਰਿਵਾਰ ਦੇ ਫੈਮਿਲੀ ਫੰਕਸ਼ਨ ਵਿੱਚ ਆਇਆ ਮੈਨੂੰ ਪਤਾ ਲੱਗਾ ਕਿ ਪਟਿਆਲੇ ਦੇ ਵਿੱਚ ਤੇ ਜ਼ੀਰੇ ਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਵਿਸ਼ੇਸ਼ ਤੌਰ ਜਿਹੜੀ ਪਟਿਆਲਾ ਪੁਲਿਸ ਹੈ ਉਹਨਾਂ ਨੇ ਬਹੁਤ ਜਬਰਜ ਕੀਤਾ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਕਾਰਪੋਰੇਸ਼ਨਸ ਦੇ ਵਿੱਚ ਤੇ ਮਿਸਪੈਲਿਟੀਆਂ ਦੇ ਵਿੱਚ ਜਿੰਨੀ ਵੀ ਪਟਿਆਲੇ ਜ਼ਿਲ੍ਹੇ 'ਚ ਹੋਈਆਂ ਨੇ ਆਪ ਦੇ ਗੁੰਡਿਆਂ ਨੇ ਪੁਲਿਸ ਅਫਸਰਾਂ ਨਾਲ ਰਲ ਕੇ ਪੁਲਿਸ ਮੁਲਾਜ਼ਮਾਂ ਨਾਲ ਰਲ ਕੇ ਜਿਹੜਾ ਸਾਡਾ ਇੱਕ ਬੁਨਿਆਦੀ ਹੱਕ ਹੈ ਇਲੈਕਸ਼ਨਾਂ ਲੜਨ ਦਾ ਉੱਥੇ ਸਾਡੇ ਕੈਂਡੀਡੇਟਸ ਦੇ ਕੋਲੋਂ ਉਹਨਾਂ ਦੇ ਕਾਗਜ਼ ਫੜੇ ਗਏ ਉਹਨਾਂ ਦੀ ਨਾਮਿਨੇਸ਼ਨਸ ਪਹਿਲੀ ਗੱਲ ਤੇ ਕਾਗਜ਼ ਹੀ ਨਹੀਂ ਭਰਨ ਦਿੱਤੇ ਗਏ ਵੱਡੇ ਪੈਮਾਨੇ ਤੇ ਗੁੰਡੇ ਇਕੱਠੇ ਹੋਏ ਦਫਤਰਾ ਚ ਐਂਟਰ ਨਹੀਂ ਕਰ ਦਿੱਤੇ ਜਿੱਥੇ ਕਿਤੇ ਐਂਟਰ ਕੀਤੇ ਨੇ ਨੋਮੀਨੇਸ਼ਨ ਦੇ ਕਾਗਜ਼ ਫੜ ਕੇ ਕਾਗਜ਼ ਪਾੜ ਦਿੱਤੇ ਗਏ ਨੇ ਬੱਦਸਲੂਕੀ ਆਦਮੀਆਂ ਤੱਕ ਹੀ ਨਹੀਂ ਸਾਡੀਆਂ ਪੈਣਾ ਤੱਕ ਔਰਤਾਂ ਤੱਕ ਵੀ ਰੱਖੀ ਹੈ ਜਿਹੜੀ ਪੰਜਾਬ ਦੇ ਕਰਤਾਰ ਦੇ ਤੇ ਪੰਜਾਬ ਦੀ ਸੋਚ ਦੇ ਖਿਲਾਫ ਮੈਂ ਅੱਜ ਵਿਸ਼ੇਸ਼ ਤੌਰ ਜੀ ਮਿਸਟਰ ਪੰਜਾਬ ਨੂੰ ਇਹ ਚੁਣੌਤੀ ਦੇਣਾ ਚਾਹਨਾ ਕਿ ਭਗਵੰਤ ਮਾਨ ਜੀ ਤੁਸੀਂ ਜਿਹੜਾ ਨਾਹਰਾ ਦੇ ਕੇ ਆਏ ਸੀ ਇੱਕ ਅਸੀਂ ਇੱਕ ਨਵੀਂ ਸੋਚ ਲੈ ਕੇ ਆਵਾਂਗੇ ਇੱਕ ਨਵਾਂ ਪਰਿਵਰਤਨ ਲੈ ਕੇ ਆਵਾਂਗੇ ਅਸੀਂ ਸਾਫ਼ ਸੁਥਰੀ ਰਾਜਨੀਤੀ ਲੈ ਕੇ ਆਵਾਂਗੇ ਤੁਸੀਂ ਤੇ ਜਬੂਰੀ ਹੱਕ ਵੀ ਲੋਕਾਂ ਦਾ ਮਾਰਨਾ ਸ਼ੁਰੂ ਕਰ ਦਿੱਤਾ ਇਹ ਗੁੰਡਾਗਰਦੀ ਨਿਰੀ ਪੰਚਾਇਤਾਂ ਇਲੈਕਸ਼ਨਾਂ ਚ ਹੀ ਨਹੀਂ ਬਾਏ ਇਲੈਕਸ਼ਨਾਂ ਵਿੱਚ ਹੀ ਨਹੀਂ ਅਸੀਂ ਹੁਣ ਕਾਰਪੋਰੇਸ਼ਨ ਤੇ ਮਿਸਪੈਲਟੀਆਂ ਦੇ ਇਲੈਕਸ਼ਨਾਂ ਤੱਕ ਵੀ ਤੁਸੀਂ ਆ ਗਏ ਤੇ ਮੈਂ ਤੁਹਾਨੂੰ ਇਸ ਗੱਲ ਦੀ ਚੇਤਾਵਨੀ ਦੇਣਾ ਚਾਹਨਾ ਮਿਡ ਟਰਮ ਪੋਲ ਦੇ ਵਿੱਚ ਜਦੋਂ ਹੁਣੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ ਨੇ ਤੁਸੀਂ 13 ਸੀਟਾਂ ਦੀ ਗੱਲ ਕਰਦੇ ਕਰਦੇ ਤਿੰਨਾਂ ਤੇ ਆ ਗਏ ਤੁਸੀਂ 92 ਸੀਟਾਂ ਜਿੱਤੇ ਸੀ ਤੇ 32 ਤੇ ਆ ਗਏ ਤੁਸੀਂ 42% ਵੋਟ ਲਈ ਸੀ ਤੇ 26 ਤੇ ਆ ਗਏ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਜਨ ਤੱਕ ਅਸੈਂਬਲੀ ਦੀ ਹੁਣ ਟਾਈਮ ਆਣਾ 2 ਸਾਲ ਬਾਅਦ ਤੁਹਾਨੂੰ ਇੱਕ ਵੀ ਸੀਟ ਸਮੁੱਚੇ ਪੰਜਾਬ 'ਚ ਨਹੀਂ ਮਿਲਣੀ ਇਹ ਜਿਹੜਾ ਗੁੰਡਾਗਰਦੀ ਦਾ ਅੰਸਰ ਜਿਹੜਾ ਗੁੰਡਾਗਰਦੀ ਦਾ ਇੱਕ ਪੈਮਾਨਾ ਤੁਸੀਂ ਤੈਅ ਕੀਤਾ ਹੈ ਇਹਦੀ ਵੱਡੀ ਕੀਮਤ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਤੈਅ ਕਰਨੀ ਪਵੇਗੀ ਮੈਂ ਸਮੁੱਚੀ ਕਾਂਗਰਸ ਤੇ ਸਾਰੇ ਕਾਡਰ ਨੂੰ ਇਹ ਯਕੀਨ ਦਿਵਾਉਣਾ ਚਾਹਨਾ ਸਮੁੱਚੀ ਕਾਂਗਰਸ ਤੇ ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜਵਾ ਇਸ ਘੜੀ ਵਿੱਚ ਤੁਹਾਡੇ ਨਾਲ ਹੈ ਇਮੀਡੀਏਟਲੀ ਅਸੀਂ ਕਚੈਰੀਆਂ ਦਾ ਰੁਖ ਵੀ ਕਰਾਂਗੇ ਅਸੀਂ ਹਰ ਲੜਾਈ ਤੁਹਾਡੀ ਲੜਾਂਗੇ ਜਮਹੂਰੀਅਤ ਨੂੰ ਮਜ਼ਬੂਤ ਕਰਨ ਦੀ ਜਿੱਥੇ ਵੀ ਜਾਣਾ ਪਵੇਗਾ ਕਲੈਕਟਿਵ ਕਾਂਗਰਸੀ ਲੀਡਰਸ਼ਿਪ ਤੁਹਾਡੀ ਲੜਾਈ ਲੜੇਗੀ ਬਿਲਕੁਲ ਫਿਕਰ ਨਹੀਂ ਕਰਨਾ ਡਟ ਕੇ ਰਹਿਣਾ ਤੇ ਉਹਨਾਂ ਪੁਲਿਸ ਅਫਸਰਾਂ ਨੂੰ ਤੇ ਐਡਮਿਨਿਸਟ੍ਰੇਸ਼ਨ ਮੈਂ ਇਨੀ ਗੱਲ ਕਹਿ ਦੇਣਾ ਚਾਹਨਾ ਤੁਸੀਂ ਲੰਬਾ ਟਾਈਮ ਨੌکریاں ਕਰਨੀਆਂ ਨੇ ਜੋ ਕੁਝ ਤੁਸੀਂ ਕੀਤਾ ਚੰਗੀ ਤਰ੍ਹਾਂ ਸਮਝ ਲਓ ਸਾਡੇ ਦਿਲ ਤੇ ਲਿਖਿਆ ਗਿਆ ਇਹਦੀ ਕੀਮਤ ਤੁਹਾਨੂੰ ਅੱਜ ਨਹੀਂ ਤੇ ਕੱਲ ਕੱਲ ਨਹੀਂ ਤੇ ਪਰਸੋਂ ਅਦਾ ਕਰਨੀ ਪੈਗੀ ਸੋ ਇਨੀ ਕਹਿੰਦਾ ਹੋਇਆ ਸਮੁੱਚੀ ਕਾਂਗਰਸ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹਨਾ ਕਾਂਗਰਸੀ 엘ਿਟ ਲੀਡਰਸ਼ਿਪ ਬਿਨਾ ਖੌਫ ਤੁਹਾਡੇ ਨਾਲ ਹੈ ਡਟ ਕੇ ਤੁਹਾਡੇ ਨਾਲ ਹੈ ਤਗੜੇ ਹੋ ਕੇ ਚੱਲੋ ਇਹਦੇ ਵਿੱਚ ਲੋਕਾਂ ਦੀ ਜਿੱਤ ਹੋਏਗੀ ਪੰਜਾਬ ਦੀ ਜਿੱਤ ਹੋਏਗੀ ਤੇ ਇਹ ਜਿਹੜੀ ਲੋਕ ਮਾਰੂ ਪਾਲਸੀਆਂ ਨੇ ਇਹਨਾਂ ਦੀ ਹਾਰ ਹੋਏਗੀ ਇੰਨਾ ਹੀ ਕਹਿਦਾ ਹੋਇਆ ਮੈਂ ਆਗਿਆ ਲੈਣਾ ਜਿੱਥੇ ਵੀ ਲੋੜ ਹੋਏ ਤੁਸੀਂ ਸਿੱਧੇ ਤੌਰ ਤੇ ਮੇਰੇ ਨਾਲ ਇਨ ਟੱਚ ਹੋਏ ਕਾਂਗਰਸ ਦੀ ਸਾਰੀ ਲੀਡਰਸ਼ਿਪ ਨਾਲ ਇਨ ਟੱਚ ਹੋਵੋ ਅਸੀਂ ਤੁਹਾਡੀ ਪਿੱਠ ਪਿੱਛੇ ਰਵਾਂਗੇ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ